ਆ ਜਿਹੜੀ ਥੱਲੇ ਤੁਸੀਂ ਭੈਣ ਦੀ ਫੋਟੋ ਦੇਖ ਰਹੇ ਹੋ, ਇਹ ਉਹੀ ਭੈਣ ਆ ਜਿਨ੍ਹਾਂ ਦੇ ਹਸਬੈਂਡ ਦੀ ਚਾਰ ਪੰਜ ਦਿਨ ਪਹਿਲੋਂ ਡੈਥ ਹੋ ਜਾਂਦੀ ਆ। ਭੈਣ ਦੀ ਆਵਾਜ਼ ਰਿਕਾਰਡ ਕਰਦੀਆਂ ਨੇ, ਰੋਣ ਦੀ ਆਵਾਜ਼ ਹਨਾ, ਵੈਨ ਪਾਉਂਦਿਆਂ ਦੀ ਆਵਾਜ਼ ਰਿਕਾਰਡ ਕਰਦੀਆਂ ਨੇ। ਸੋ ਇੰਨੀ ਗਿਰ ਚੁੱਕੀ ਆਪਣੇ ਪੰਜਾਬ ਦੀ। ਦੋਸਤੋ, ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ ਜਿਹੜੀ ਪੱਤਰਕਾਰਤਾ ਆ, ਇੰਨੀ ਕੁ ਜ਼ਿਆਦਾ ਗਿਰ ਚੁੱਕੀ ਆ ਨਾ, ਉਸ ਦਾ ਕੋਈ ਅੰਤ ਨਹੀਂ ਹੈਗਾ। ਇੰਨੀ ਕੁ ਜ਼ਿਆਦਾ ਗਿਰ ਚੁੱਕੀ ਆ, ਉਸ ਦਾ ਤੁਹਾਨੂੰ ਮੈਂ ਇੱਕ ਸਬੂਤ ਦਿਖਾਉਣਾ ਆ। ਆ ਜਿਹੜੀ ਥੱਲੇ ਤੁਸੀਂ ਭੈਣ ਦੀ ਫੋਟੋ ਦੇਖ ਰਹੇ ਹੋ, ਇਹ ਉਹੀ ਭੈਣ ਆ ਜਿਨ੍ਹਾਂ ਦੇ ਹਸਬੈਂਡ ਦੀ ਚਾਰ ਪੰਜ ਦਿਨ ਪਹਿਲੋਂ ਡੈਥ ਹੋ ਜਾਂਦੀ ਆ। ਜਿਹੜੇ ਆਰਮੀ 'ਚ ਹੁੰਦੇ ਨੇ ਤੇ ਉਹਨਾਂ ਦੀ ਡੈਥ ਜਿਹੜੀ ਜੰਮੂ ਕਸ਼ਮੀਰ 'ਚ ਹੁੰਦੀ ਆ। ਡੈਥ ਦਾ ਕਾਰਨ ਕੋਈ ਦੁਸ਼ਮਣ ਦੀ ਗੋਲੀ ਲੱਗਣਾ ਨਹੀਂ, ਡੈਥ ਦਾ ਕਾਰਨ ਹਾਰਟ ਅਟੈਕ ਆ, ਮਤਲਬ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਡੈਥ ਹੁੰਦੀ ਆ। ਸੋ ਅੱਜ ਉਹਨਾਂ ਦੀ ਜਿਹੜੀ ਡੈੱਡ ਬੋਡੀ ਆ, ਉਹਨਾਂ ਦੇ ਪਿੰਡ ਆਉਂਦੀ ਆ, ਅਜਨਾਲਾ ਦੇ ਕੋਲ ਪਿੰਡ ਆ ਹਰੜ ਕਲਾਂ, ਉੱਥੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੁੰਦਾ ਆ। ਜਦੋਂ ਗਿਰਜਾਂ ਨੂੰ ਪਤਾ ਲੱਗਦਾ ਵੀ ਅੱਜ ਅੰਤਿਮ ਸੰਸਕਾਰ ਆ ਤੇ ਗਿਰਜਾਂ ਵੀ ਉੱਥੇ ਪਹੁੰਚ ਜਾਂਦੀਆਂ ਨੇ। ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਗਿਰਜਾਂ ਮੈਂ ਕਿਹਨਾਂ ਨੂੰ ਕਹਿ ਰਿਹਾ। ਗਿਰਜਾਂ ਪੱਤਰਕਾਰਾਂ ਨੂੰ ਕਹਿ ਰਿਹਾ, ਸਾਰੇ ਪੱਤਰਕਾਰਾਂ ਨੂੰ ਨਹੀਂ ਕਹਿ ਰਿਹਾ, ਕੁਝ ਕੁ ਪੱਤਰਕਾਰਾਂ ਨੂੰ ਕਹਿ ਰਿਹਾ, ਕੋਈ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਸੋ ਗਿਰਜਾਂ ਕੀ ਕਰਦੀਆਂ ਨੇ? ਇਹ ਪ੍ਰੋ ਪੰਜਾਬ ਵਾਲੀਆਂ ਗਿਰਜਾਂ ਨੇ। ਇਹ ਪ੍ਰੋ ਪੰਜਾਬ ਵਾਲੀਆਂ ਗਿਰਜਾਂ ਕੀ ਕਰਦੀਆਂ ਨੇ? ਜਾ ਕੇ ਮਾਈਕ ਲਾ ਦਿੰਦੀਆਂ ਨੇ ਭੈਣ ਦੇ, ਅੱਜ ਜਿਵੇਂ ਮੇਰੇ ਲੱਗਾ, ਠੀਕ ਹੈ, ਚਲੋ ਮੇਰੇ ਤੇ ਛੋਟਾ ਹੈ, ਉਹਨਾਂ ਦੇ ਜਿਹੜਾ ਵੱਡਾ ਵਾਇਰਲੈਸ ਮਾਈਕ ਹੁੰਦਾ ਉਹ ਲਾ ਦਿੰਦੀਆਂ ਨੇ ਗਿਰਜਾਂ ਤੇ ਭੈਣ ਦੀ ਆਵਾਜ਼ ਰਿਕਾਰਡ ਕਰਦੀਆਂ ਨੇ, ਰੋਣ ਦੀ ਆਵਾਜ਼ ਹਨਾ, ਵੈਨ ਪਾਉਂਦਿਆਂ ਦੀ ਆਵਾਜ਼ ਰਿਕਾਰਡ ਕਰਦੀਆਂ ਨੇ। ਸੋ ਇੰਨੀ ਗਿਰ ਚੁੱਕੀ ਆਪਣੇ ਪੰਜਾਬ ਦੀ ਜਿਹੜੀ ਪੱਤਰਕਾਰਤਾ ਹਨਾ, ਵੀ ਜੇ ਤੁਸੀਂ ਵਿਊ ਲੈਣੇ ਆ, ਚੰਦ ਪੈਸੇ ਕਮਾਉਣੇ ਆ, ਤੁਸੀਂ ਦੂਰ ਖੜ੍ਹ ਕੇ ਵੀਡੀਓ ਬਣਾ ਲਓ ਜੇ ਤੁਹਾਡੇ ਤੋਂ ਨਹੀਂ ਰਿਹਾ ਜਾਂਦਾ ਹਨਾ। ਤੁਸੀਂ ਉਹ ਭੈਣ ਦੀ ਆਵਾਜ਼ ਰਿਕਾਰਡ ਕਰ ਰਹੇ ਹੋ ਰੋਂਦਿਆਂ ਦੀ, ਵੈਨ ਪਾਉਂਦਿਆਂ ਦੀ, ਸੋ ਮਾਈਕ ਹੀ ਨਾ ਲਾਓ ਤੁਸੀਂ ਯਾਰ। ਕਿੱਡੀ ਸ਼ਰਮ ਦੀ ਗੱਲ ਆ। ਛੋਟਾ ਜਿਹਾ ਬੱਚਾ ਉਹ ਭੈਣ ਵਿਚਾਰੀ ਦਾ ਨਾ, ਉਸ ਫੌਜੀ ਜਵਾਨ ਦਾ, ਮੇਰੇ ਹਿਸਾਬ ਨਾਲ ਸਾਲ ਦਾ ਬੱਚਾ ਵੀ ਨਹੀਂ ਹੋਣਾ। ਸੋ ਇੰਨੀ ਕੁ ਜ਼ਿਆਦਾ ਯਾਰ ਇਹ ਪੱਤਰਕਾਰਤਾ ਗਿਰ ਚੁੱਕੀ ਆ, ਲਾਹਨਤ ਆ ਮੇਰੇ ਵੱਲੋਂ। ਤੇ ਤੁਹਾਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਕਮੈਂਟਾਂ 'ਚ ਲਾਹਨਤਾਂ ਥੋੜ੍ਹੀਆਂ ਜਿਹੀਆਂ ਜੋਰਾਂ ਸ਼ੋਰਾਂ ਨਾਲ ਪਾਇਓ, ਤਾਂ ਕਿ ਇਹੋ ਜਿਹਿਆਂ ਨੂੰ ਜਿਹੜਿਆਂ ਨੂੰ ਮਤਲਬ ਜਿਹੜੇ ਇੱਦਾਂ ਕਰਦੇ ਨੇ, ਉਹ ਅੱਗੇ ਤੋਂ ਇਹ ਕੰਮ ਕਰਨ ਤੋਂ ਗੁਰੇਜ਼ ਕਰਨ। ਬਹੁਤ ਬਹੁਤ ਧੰਨਵਾਦ।